ਪਾਰ ਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਅੱਜ ਕੱਲ ਜਿਹੜਾ ਪੱਟੀ ਕਤਲ ਹੋਇਆ ਸਰਪੰਚ ਦਾ ਜਿਹੜਾ ਗਿਆ ਜਰਾ ਨੇਰ ਨੂੰ ਵਿਆਹ ਦੇ ਵਿੱਚ ਤਿੰਨ ਚਿੱਟੇ ਦਿਨ ਮਾਰਿਆ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਸਾਥੀ ਜਿਹੜਾ ਜੀ ਉਹਨਾਂ ਦਾ ਪਤੀ ਜਿਹੜਾ ਸੀ ਉਹਨੂੰ ਪੁਹੁੰਚੀ ਕੀਤੀ ਉਹਨਾਂ ਨੂੰ ਮਾੜਨ ਦਿੱਤੇ ਉਹਦੇ ਵੀ ਉਹਨਾਂ ਨੇ ਕੋਈ ਗੱਲ ਦੋਦਾ ਮੈਂ ਪਤਾ ਲੈ ਕੇ ਆਇਆ ਅ ਅਜੇ ਅੰਡਰ ऑब्ਜਰਵੇਸ਼ਨ ਹੈ ਆਈਸੀਯੂ ਚ ਪਰ ਮਾਤਾ ਕਰਿਓ ਸੇਤੀ ਆਪ ਹੋਵੇ ਪਰ ਬਹੁਤ ਮਾੜੀ ਮਤਭਾਗ ਕਰਤਾ ਹੋਈ ਹੈ ਪੰਜਾਬ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਹੈ ਜਿਹਦਾ ਕਿ ਹਰ ਆਮ ਸੁਧਾਰਨ ਨਾਗਰਿਕ ਦੇ ਮਨ ਤੇ ਬਹੁਤ ਮਾੜਾ ਪ੍ਰਭਾਵ ਹੈ ਲੋਕ ਕਾਰੋਬਾਰ ਆਪਣੇ 5 6 7 ਵਜੇ ਬੰਦ ਕਰਕੇ ਘਰਾਂ ਨੂੰ ਜਾਣ ਲੱਗ ਗਏ ਜਿੱਥੇ ਕਿ 10 12 12 ਵਜੇ ਤੱਕ ਰੌਣਕ ਰਹਿੰਦੀ ਹੈ ਇੰਦੁਸਾਰਾ ਦੇ ਵਿੱਚ ਔਰ ਇਹ ਜਿਹੜਾ ਕਤਲ ਹੋਇਆ ਹੈ ਅੱਜ ਦਾ ਇਹ ਮੈਂ ਦੱਸਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਰਾਜਨੀਤਿਕ ਲੋਕ ਜਿਹੜੀ ਆਪਣੀ ਵਾਵਾ ਖੱਟਣ ਵਾਸਤੇ ਜਿਹੜੇ ਕੰਮ ਕਰਦੇ ਉਹਦਾ ਵੱਡਾ ਨਤੀਜਾ ਹੈ ਕਿਉਂਕਿ ਜਿਹੜੇ ਲਾਲਜੀਤ ਭੁੱਲਰ ਨੇ ਉਹਨਾਂ ਨੇ 15-20 ਦਿਨ ਪਹਿਲੇ ਪੋਡਕਾਸਟ ਹੋਇਆ ਸੀ ਐਪੀ ਦਾ ਜਿਹੜਾ ਉੱਥੇ ਇੱਕ ਚੰਦਰ ਚੌਂਦਾ ਲੜਕਾ ਆ ਕਿਉਂਕਿ ਉਹਨੂੰ ਵੀ threat ਕੀ ਉਹ ਕੋਈ ਫਰਾਮੀ ਮੰਗਦੇ ਸੀ ਚਲੋ ਉਹਨੇ ਉਹਦਾ ਮੁਕਾਬਲਾ ਕੀਤਾ ਤੇ ਉਹ ਜਿਹੜੇ ਤੁਸੀਂ ਮੇਰੇ ਨਾਲ ਜਿਹੜੇ ਕੋਈ ਡੋਟੇਰੇ ਟਾਈਪ ਬੰਦੇਆਂ ਨੂੰ ਮਾਰਨਾ ਇਹ ਜੀ ਉਹ ਮਾਰੇ ਗਏ ਪਰ ਉਤਤਵਾਦ ਉਹ ਪੋਡਕਾਸਟ ਲਾਲਜੀਤ ਕੋਲ ਮંત્રી ਨੇ ਕਰਵਾਇਆ ਕਿ ਤੂੰ ਦੱਸ ਕੇ ਮੈਂ ਮੰਤਰੀ ਕਿੱਡਾ ਤਗੜਾ ਐ ਮੈਂ ਕਿੰਨੀ ਮਦਦ ਕਰਦਾ ਤੁਹਾਡੀ ਮੰਤਰੀ ਸਾਡਾ ਬਹੁਤ ਨਡਰਿਆ ਇਹ ਚੀਜ਼ਾਂ ਉਹਦੇ ਤੋਂ ਕਵਾਈਆਂ ਤੇ ਇੱਥੇ ਸਰਪੰਚ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਜਾ ਕੇ ਕਹੋ ਪਰ ਸਰਪੰਚ ਮੰਨਿਆ ਪੰਜਾਬ ਦਾ ਦੇਖੋ ਜੀ ਸਰਪੰਚ ਕੋ ਜਿਹਨੇ ਸਰਪੰਚੀ ਕੀਤੀ ਉਹਨੂੰ ਪਤਾ ਹੁੰਦਾ ਇਹ ਚੀਜ਼ਾਂ ਬਹੁਤੀਆਂ ਸ਼ੌਕ ਕਰਨ ਵਾਲੀਆਂ ਨਹੀਂ ਹੁੰਦੀ ਆਪਣੀ ਪ੍ਰੋਟੈਕਸ਼ਨ ਲਈ ਹਰ ਕੋਈ ਕਰਦਾ। ਜਦੋਂ ਉਹ ਪੌਡਕਾਸਟ ਜਦੋਂ ਦਾ ਆਇਆ ਉਦੋਂ ਤੋਂ ਬਾਅਦ ਉਹਨਾਂ ਨੇ ਕਿਉਂਕਿ ਜਿਹੜੇ ਉਹਨਾਂ ਦਾ ਕੰਮ ਹੈ ਕਿ ਇਹੋ ਜਿਹਾ ਕਤਲ ਕਰਕੇ ਫਰੋਤੀਆਂ ਦੀ ਵਸੂਲੀ ਵਧਾਉਣਾ। ਗੋਲੀਆਂ ਚਲਾ ਕੇ ਵਧਾਉਣਾ। ਤੇ ਜਦੋਂ ਇੱਕ ਬੰਦਾ ਜਿੰਨੇ ਇੱਕ ਉਹ ਫਰੋਤੀ ਲੈਣ ਹੈ ਉਹਨੇ ਉਹਨਾਂ ਦੇ ਬੰਦੇ ਮਾਰੇ ਹੁਣ ਤੋਂ ਜਾ ਕੇ ਮੁੜ ਕੇ ਪੌਡਕਾਸਟ ਕਰੇ ਤੇ ਕੁਦਰਤੀ ਗੱਲ ਹੈ ਉਹਨਾਂ ਨੇ ਫਿਰ ਉਹਨਾਂ ਨੂੰ ਵੀ ਇੱਕ ਹਿਸਾਬ ਨਾਲ ਚੈਲੰਜ ਹੋ ਗਿਆ। ਉਹਨਾਂ ਨੇ ਉਹਦੇ ਰਾਂਜ ਚਾੱਕ ਕੇ ਹੁਣ ਇਹ ਜਦੋਂ ਕਿ ਕੋਈ ਰੌਲਾ ਨਹੀਂ ਹੈਗਾ ਇਸ ਬੰਦੇ ਦਾ। ਬਾਕੀ ਦਾ। ਕੋਈ ਅ ਕਿਸੇ ਦੇ ਨਾਲ ਜਾਂ ਕਿਸੇ ਨਾਲ ਦੁਈ ਦਵੇਜ ਨਹੀਂ ਸੀ ਠੀਕ ਹੈ ਬਤੌਰ ਸਰਪੰਚੋ ਜਿਹੜਾ ਪਿੰਡ ਦਾ ਬੰਦਾ ਹੋਵੇ ਜਿਹਦਾ ਹੈਪੀ ਨੂੰ ਥ੍ਰੈਟ ਸੀ ਉਹਦੇ ਮਦਦ ਕਰਦੇ ਸੀ ਮਦਦ ਕੇ ਅੰਤ ਸਿੱਕੇ ਚਲੋ ਪਿੰਡ ਭਾਈ ਜਹਰਾ ਹੁੰਦਾ ਹੀ ਹੈ ਕੋਈ ਤਾਂ ਕੋ ਸਿੱਧੇ ਤੌਰ ਤੇ ਕੋ ਰੌਲਾ ਨਹੀਂ ਪਰ ਸਰ ਕੀ ਪਰ ਉਹਨਾਂ ਨੇ ਇੱਕ ਸੌਫਟ ਟਾਰਗੇਟ ਲੱਭਿਆ ਕਿਉਂਕਿ ਉਹਦੇ ਕੋਈ ਗਨਮੈਨ ਹੈਗੇ ਸੀ ਇਹਦੇ ਡੇ ਭਲੇ ਮਾਨਸ ਪਰਿਵਾਰ ਹੈ ਕਿ ਚਲੋ ਇੱਕ ਸਰਪੰਚ ਕੋ ਪਿਸਤਲ ਹੈਗਾ ਸੀ ਉਹਨੇ ਲਾਇਸੈਂਸ ਬਾਕੀ ਦੇ ਲਾਇਸੈਂਸ ਵੀ ਨਹੀਂ ਲਿਆ ਕਿ ਉਹਨਾਂ ਨੇ ਚੇਤਨਾ ਵੀ ਨਹੀਂ ਹੁਣ ਉਹ ਜਿਹੜੇ ਮਤਲਬ ਡੰਡਾ ਹਰੀਕੇ ਜਿਹੜਾ ਗੈਂਕਰ ਹੈ ਉਹਦਾ ਆਪਣਾ 포ਸਟਾ ਪਾ ਰਿਹਾ ਕਿ ਮੈਂ ਤਾਂ ਅਸੀਂ ਮਾਰਨਾ ਹੁਣ ਹੁਣ ਤੇ ਚਲੋ ਬਹਾਨੇ ਬੁੰਨੇ ਬਣਾਦੇ ਬਹਾਨੇ ਵਾਲੀ ਕੋਈ ਗੱਲ ਨਹੀਂ ਗੱਲ ਸਿੱਧੀ ਜੀ ਇਹ ਹੈ ਕਿ ਇਹ ਮੰਤਰੀ ਦੀ ਕਹ ਲਓ ਕਿ ਇੱਕ ਪੋਤਾਹੀ کہہ ਸਕਦੇ ਆ ਇੱਕ ਆਪਣੇ ਆਪ ਨੂੰ ਵੱਡਾ ਦੱਸਣ ਦੀ ਜਿਹੜੀ ਇੱਕ ਮੰਦ ਦੇ ਵਿੱਚ ਲਾਲਸਾ ਹੈ ਉਹ ਇਹ ਹੈ ਜੀ ਪੋਡਕਾਸਟ ਕਰਾ ਕੇ ਤੇ ਅੱਜ ਇਹ ਵੇਖ ਲਓ ਇੱਕ ਜੀ ਆ ਉਹ ਤੇ ਟਾਰਗੇਟ ਨਹੀਂ ਹੋਇਆ ਤੇ ਰਿਸਰਵ ਟਾਰਗੇਟ ਉਸੇ ਪਿੰਡ ਦਾ ਹੋ ਗਿਆ ਸੋ ਮੈਂ ਕਹਿਣਾ ਚਾਹੁੰਦਾ ਚਲੋ ਇਹ ਤੇ ਮੈਂ ਤਾਂ ਗੱਲ ਦੱਸੀ ਹੈ ਕਿ ਇਹ ਇਹ ਤਾਂ ਸਭਕ ਲੈਣਾ ਚਾਹੀਦਾ ਇਰੇ ਝੂਠਿਆਂ ਸ਼ੋਰ ਤਾਂ ਨਾ ਉਹ ਪੌਡਕਾਸਟਾਂ ਨਾਲ ਨਹੀਂ ਮਿਲਦੇ ਜਦੋਂ ਪੰਜਾਬ 'ਚ ਸ਼ਾਂਤੀ ਆਊਗੀ ਜਦੋਂ ਲੋਕ ਵੇਖ ਆਵੋਣਗੇ ਉਹ ਆਪਣੇ ਆਪ ਵੀ ਲੋਕਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋਏਗਾ ਤੁਹਾਡੇ ਪੌਡਕਾਸਟ ਕਰਾਇਆ ਜਾਂ ਤੁਹਾਡੇ ਇਹੋ ਜਿਹੇ ਹਰਕਤਾ ਕੀਤਾ ਕੁਝ ਨਹੀਂ ਹੋਣਾ ਸਰ ਲੱਗਦਾ ਹੈ ਕਿ ਜਿਸ ਤਰ੍ਹਾਂ ਐਸਟੋ ਡੀਐਸਪੀ ਨੂੰ ਸਸਪੈਂਡ ਕਰਤਾ ਹੈ ਮੰਤਰੀ ਦੇ ਉੱਪਰ ਵੀ ਕਾਰਵਾਈ ਹੁਣ ਕੇ ਇਹ ਸਿਰਫ ਇੱਕ ਖਬਰ ਨੂੰ ਘਟਾਉਣ ਵਾਸਤੇ ਇਸ ਖਬਰ ਨੂੰ ਘਟਾਉਣ ਵਾਸਤੇ ਇਹ ਖਬਰ ਬਣਾਈ ਗਈ ਆ ਕਿ ਉਹਨੂੰ ਉਹਦੇ ਦੇਖੋ ਤੇ ਕਿੰਨੇ ਕਿ ਸਸਪੈਂਡ ਕਰੋਗੇ ਰੋਜ਼ ਹੀ ਤਕਰੀਬਨ ਪੰਜਾਬ ਚ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੋ ਗਈ ਹੈ ਵੀ ਤਕਰੀਬਨ ਅਮਰਸਰ ਦੇ ਜੋ ਮੈਨੂੰ ਪਤਾ ਹੈ ਜੀ ਸਰਕਾਰੀ ਤੇ ਗੈਰਤਕਾਰੀ ਹਸਪਤਾਲਾਂ ਚ ਐਵਰੇਜ 20 ਤੋਂ 25 ਗਨਸ਼ਾਟ ਦੇ ਕੇਸ ਆਉਂਦੇ ਤੇ ਅਮਰਸਰ ਦੀ ਗੱਲ ਹੈ ਤੇ ਬਾਕੀਆ ਚ ਵੀ ਆਉਂਦੇ ਹੋਣਗੇ ਜੋ ਚਮਨਦੀ ਪਿਆਜਾ ਸਰਕਾਰੀ ਹਸਪਤਾਲ ਹੈ ਤੇ 20 25 ਗਨਸ਼ਾਟ ਆਉਂਦੇ ਇਹਨਾਂ ਚ ਕੁਝ ਬ੍ਰੋਤੀ ਵਾਲੇ ਨੇ ਕੁਝ ਹੱਬ ਚ ਵੀ ਲੜਾਈ ਝਗੜੇ ਨੇ ਕਿਉਂਕਿ ਲੋਕੀ ਕਾਨੂੰਨ ਨੂੰ ਆਪਣੇ ਹੱਥ ਚ ਲੈਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈ ਅੱਜ ਦੁਨੀਆ ਤੋਂ ਵਿਸ਼ਵਾਸ ਮੁੱਕ ਜੇ ਜਾ ਕਾਨੂੰਨ ਕਮਜ਼ੋਰ ਹੋ ਜੇ ਜਾਂ ਸਰਕਾਰ ਕਮਜ਼ੋਰ ਹੋ ਜੇ ਤਾਂ ਆਕੇ ਇਹ ਹਾਲਾਤ ਦਾ ਸਿਆਸੀ ਸਟੇਜ ਦੇ ਉੱਪਰ ਡਿਜੀਟੀ ਸਾਹਿਬ ਦਾ ਜਾਣਾ ਕਿੱਲਾ ਇਹ ਇਹੀ ਚੀਜ਼ ਹੈ ਨਾ ਜੀ ਉਹ ਜੀਪੀ ਵੀ ਜਿਹੜੇ ਨੇ ਉਹ ਮੇਰਾ ਮੰਨਣਾ ਕਿ ਉਹਨਾਂ ਦੇ ਵੀ ਜਿਹੜੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਨੂੰ ਕਨਸਟੀਟਿਊਸ਼ਨ ਰਾਈਟ ਮਿਲੇ ਨੇ ਉਹਨਾਂ ਦੇ ਧੱਜੀਆਂ ਉਡਾਰੇ ਨੇ ਉਹਨਾਂ ਅਸਲ ਇੱਕ ਆਮ ਆਦਮੀ ਪਾਰਟੀ ਦੇ ਤੁਸੀਂ ਕਹਿ ਲੋ ਕਿ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ ਜਾਂ ਤੇ ਉਹਨਾਂ ਨੂੰ ਦੇਖੋ ਕਾਨੂੰਨ ਦੇ ਮਤਲਬਕ ਉੱਥੇ ਚੀਫ ਸੈਕਟਰੀ ਤੇ ਡੀਜੀਪੀ ਨਹੀਂ ਸੀ ਜਾਣਾ ਚਾਹੀਦਾ ਇਹੀ ਕਾਰਨ ਹੈ ਕਿ ਜਿਹੜਾ ਇੰਡੀਪੈਂਡੈਂਟ ਕਾਰਜ ਬਰਨਾਲੀ ਆ ਉਹ ਬਿਲਕੁਲ ਖਤਮ ਹੋ ਗਈ ਆ ਉਹ ਦਬਾਅ ਚ ਵੀ ਆ ਉਹ ਡਰ ਚ ਵੀ ਆ ਜਿਉ ਗਏ ਹੋਣਗੇ ਜਾਂ ਦਬਾਅ ਜਾਂ ਡਰ ਚ ਗਏ ਹੋਣਗੇ ਦਰਵਾਜੇ ਤੇ ਕਦੀ ਵੇਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਕਦੀ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਵੀ ਕੋਈ ਆ ਕੇ ਉੱਥੇ ਡੀਜੀਪੀ ਜਾਂ ਕੋਈ ਚੀਫ ਸੈਕਟਰੀ ਕਿਸੇ ਪੋਲੀਟੀਕਲ ਫੰਕਸ਼ਨ ਤੇ ਬੋਲੇ ਇਹ ਕਹਿੰਦੇ ਸਰਕਾਰੀ ਫੰਕਸ਼ਨ ਹੈ ਇਹ ਸਰਕਾਰੀ ਫੰਕਸ਼ਨ ਹੈ ਤੇ ਮਾਂ ਜੋ ਕੇਜਰੀਵਾਲ ਸਾਹਿਬ ਤੇ ਮਾਂ ਜੋ ਦੋਹੇ ਜੀ ਉੱਥੇ ਕੀ ਕਰ ਰਹੇ ਸਨ ਉਹਨਾਂ ਦਾ ਕੀ ਕੰਮ ਸੀ ਫਿਰ ਤੋਂ ਕੀ ਝਾੜੂ ਦੇ ਝੰਡੇ ਸਲੇ ਸਰਕਾਰੀ ਬੰਕਰ ਹੋਣਾ ਸੋ ਐਸ ਵੇਲੇ ਸੱਤਾ ਦੀ ਲਾਲਸਾ ਦੇ ਵਿੱਚ ਪੰਜਾਬ ਨੂੰ ਡੁੱਬਿਆ ਜਾ ਰਿਹਾ ਤੇ ਦੋਹਾਂ ਹੱਥਾਂ ਨਾਲ ਲੁੱਟਿਆ ਵੀ ਜਾ ਰਿਹਾ ਤੇ ਕੁੱਟਿਆ ਵੀ ਜਾ ਰਿਹਾ ਔਰ ਇਹ ਐਸ ਵੇਲੇ ਗੈਂਗਰੇਡ ਬਣ ਚੁੱਕਾ ਹੈ ਔਰ ਖਾਸ ਕਰ ਅਮਰਸਾ ਜਿਹੜਾ ਮਾਝਾ ਬੈਠੇ ਇੱਥੇ ਤੇ ਬਹੁਤ ਬੁਰੇ ਹਾਲਤ ਨੇ ਕੋਈ ਦੂਜਾ ਚੌਥਾ ਘਰ ਸ਼ਾਇਦ ਹੀ ਬੱਚਾ ਹੋਵੇ ਫਰੋਫੀ ਦੇਣ ਤੋਂ ਇਹ ਤੇ ਉਹ ਨੇ ਜਿਹੜੇ ਪਤਾ ਲੱਗ ਜਾਂਦੇ ਆ ਤਾਂ ਜਿਹੜੇ ਨਹੀਂ ਦਿੰਦੇ ਜਿਹੜੇ ਚੁੱਪ-ਚੁੱਪ ਤੇ ਦੇਈ ਜਾਂਦੇ ਨੇ ਉਹਨਾਂ ਦਾ ਆਮ ਪਾਰਟੀ ਦਾ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਜੀ ਦੇਖੋ ਉਹ ਤੇ ਚਲੋ ਪੁਲਿਸ ਲੱਗੀ ਹੋਊਗੀ ਉਹ ਕਰ ਲੇਗੀ ਪਰ ਮੇਰਾ ਮਕਸਦ ਹੈ ਕਿ ਗ੍ਰਿਫਤਾਰ ਹੋ ਗਈ ਜਾਂ ਮੁਕਾਬਲਾ ਹੋ ਗਿਆ ਇਹ ਹੱਥ ਇਹਨਾਂ ਦੇ ਪਿਛਾਦ ਤੱਕ ਕੋਈ ਨਹੀਂ ਜਾਇਆ ਜਾਂਦਾ ਕਿੰਨੇ ਲਿਆਂਦਾ ਕਿੰਨੇ ਹੱਟ ਗਿਆ ਕੋਈ ਜਿੰਨੇ ਵੇਜ ਤੱਕ ਇਹਨਾਂ ਨੇ ਮੁਕਾਬਲੇ ਕੀਤੇ ਜਾਂ ਫੜੇ ਨੇ ਉਹਦੀ ਬੈਕ ਤੱਕ ਜਾਂਦੀ ਨਹੀਂ ਦੀ ਬੈਕਬੋਨ ਕੌਣ ਹੈ ਮਤਲਬ ਕਿ ਉਹਨਾਂ ਦਾ ਟਾਰਗੇਟ ਕਿੰਨਾ ਜਾ ਰਿਹਾ ਅੱਗੇ ਵੀ ਟਾਰਗੇਟ ਹੋਇਆ ਦੇਖੋ ਕਾਰਨ ਇਹ ਹੁੰਦਾ ਕਿ ਕਈ ਵਾਰ ਜਿਹੜੇ ਸਰਕਾਰ ਦੇ ਹੁੰਦੇ ਕਈ ਜਿਹੜੇ ਜਿਹੜੇ ਗਏ ਜਿਹੜੇ ਵਿਰੋਧੀ ਧਿਰ ਦੇ ਹੁੰਦੇ ਉਹ ਕਈ ਵਾਰ ਬਹੁਤ ਜ਼ਿਆਦਾ ਇਹੋ ਜਿਹੇ ਗੱਲਾਂ 'ਚ ਨਹੀਂ ਆਉਂਦੇ ਤੇ ਸੱਤਾ ਦੇ ਮਤਲਬ ਸਾਥ ਦੇ ਕਰਕੇ ਕਈ ਵਾਰ ਜਿਹੜੇ ਜਿਹੜੇ ਮੁਖੀ ਹੁੰਦੇ ਨੇ ਪਿੰਡਾਂ ਦੇ ਜਾਂ ਕੰਮ ਕਰਾਉਣ ਕਰਕੇ ਜਾਂ ਖਾਣੇ ਪਟਾਣੇ ਦੇ ਵਿੱਚ ਉਹਨਾਂ ਦੀ ਪਹਿਲ ਕਦਮੀ ਜਾਂਦੀ ਹੁੰਦੀ ਹੈ ਜਿਹਦੀ ਵਜ੍ਹਾ ਕਰਕੇ ਕਈ ਵਾਰ ਉਹ ਟਾਰਗੇਟ ਤੇ ਜ਼ਿਆਦਾ ਆ ਜਾਂਦਾ ਠੀਕ ਹੈ ਠੀਕ ਹੈ ਬਾਈ